ਨੂਰ ਜਾਣੋ।
ਉੱਨੀ ਸੌ ਚੁਤਾਲੀ ਸੀ ਸਨ ਸੰਗਤੇ, ਆਈ ਵਿੱਚ ਸੰਸਾਰ ਦੇ ਰੂਹ ਪਿਆਰੀ। ਇਹ ਹਕੀਕਤ ਹੈ ਬਾਪੂ ਹਕੀਕ ਸਿੰਘ ਦੀ, ਸਬਰ ਸਿਦਕ ਤੇ ਰੱਖੀ ਇਮਾਨਦਾਰੀ।
ਪਹਿਲੀ ਉਮਰ ਵਿੱਚ ਧੰਨ ਬਾਬਾ ਸੋਹਣ ਸਿੰਘ ਦੇ ਮਾਤਾ ਪਿਤਾ ਜੀ ਨਾਲ ਦੀਦਾਰ ਕੀਤੇ, ਸ਼ੁਭ ਗੁਣਾਂ ਦੇ ਸੁੰਦਰ ਸ਼ਿੰਗਾਰ ਕੀਤੇ, ਸੇਵਾ ਸਿਮਰਨ ਦੇ ਨਾਲ ਪਿਆਰ ਕੀਤੇ।
ਧੀਰਜ ਧਾਮ ਬਣਾਇਆ ਤਨ ਆਪਣੇ ਨੂੰ, ਭਵਜਲ ਬਿਖਮ ਤੋਂ ਪਾਰ ਗਏ ਮਾਰਦਾਰੀ। ਇਹ ਹਕੀਕਤ ਹੈ ਬਾਪੂ ਹਕੀਕ ਸਿੰਘ ਦੀ, ਸਬਰ ਸਿਦਕ ਤੇ ਰੱਖੀ ਇਮਾਨਦਾਰੀ।
ਵਿੱਚ ਸੰਪਰਦਾ ਦਲ ਬਾਬਾ ਬਿਧੀ ਚੰਦ ਜੇ ਉੱਨੀ ਸੌ ਸਤੱਤਰ ਤੋਂ ਹੋਈ ਭਰਤੀ, ਕੜਮੇ ਅੰਮ੍ਰਿਤ ਸੰਚਾਰ ਦਲ ਪੰਥ ਕੀਤਾ, ਅੰਮ੍ਰਿਤ ਛਕ ਲਿਆ ਗੁਰੂ ਦੀ ਮਿਹਰ ਵਰਤੀ।
ਬਾਬਾ ਦਇਆ ਸਿੰਘ ਸਾਹਿਬ ਦਾ ਸੰਗ ਕੀਤਾ, ਅੰਮ੍ਰਿਤ ਦ੍ਰਿਸ਼ਟ ਸਵਾਰਤੀ ਉਮਰ ਸਾਰੀ। ਇਹ ਹਕੀਕਤ ਹੈ ਬਾਪੂ ਹਕੀਕ ਸਿੰਘ ਦੀ, ਸਬਰ ਸਿਦਕ ਤੇ ਰੱਖੀ ਇਮਾਨਦਾਰੀ।
ਆਓ ਪੈਰਾ ਜਦੋਂ ਤੋਂ ਮੁਕਤਸਰ ਸਾਹਿਬ ਲੱਗਾ, ਪੈਰਾ ਜਦੋਂ ਤੋਂ ਮੁਕਤਸਰ ਸਾਹਿਬ ਲੱਗਾ, ਸੇਵਾ ਖੂਬ ਕੀਤੀ ਸੇਵਾਦਾਰ ਬਣ ਕੇ, ਸੰਤਾਂ ਮਾਣ ਕੀਤਾ ਸਨਮਾਨ ਕੀਤਾ, ਕਿਉਂਕਿ ਸਦਾ ਵਿਚਰੇ ਆਗਿਆਕਾਰ ਬਣ ਕੇ।
ਨਿਤ ਨੇਮੀ ਪ੍ਰੇਮੀ ਇਤਬਾਰ ਵਾਲੇ, ਮਿਹਨਤ ਲਗਨ ਵਾਲੇ ਪਹਿਰੇਦਾਰ ਬਾਰੀ। ਇਹ ਹਕੀਕਤ ਹੈ ਬਾਪੂ ਹਕੀਕ ਸਿੰਘ ਦੀ, ਸਬਰ ਸਿਦਕ ਤੇ ਰੱਖੀ ਇਮਾਨਦਾਰੀ।
ਆਓ ਪੰਜ ਜੇਠ ਤੇ ਉੱਨੀ ਮਈ ਵੀਹ ਸੌ ਤੇਈ ਪੌਲ ਆਤਮਾ ਦਾ ਉੱਡ ਦੂਰ ਹੋਇਆ, ਨਾਮ ਸੇਵਾ ਦੇ ਸੰਗ ਕਰ ਸਾਧੂਆਂ ਦਾ, ਸਫਲ ਜ਼ਿੰਦਗੀ ਦਾ ਅੰਤ ਟੂਰ ਹੋਇਆ।
ਮਾਰਗ ਦਰਸ਼ਨ ਹੈ ਜ਼ਿੰਦਗੀ ਕਹੇ ਬੈਂਕਾ, ਜਿਹਦੀ ਨਿਭ ਗਈ ਸਾਧੂਆਂ ਸੰਗ ਜਾਰੀ। ਇਹ ਹਕੀਕਤ ਹੈ ਬਾਪੂ ਹਕੀਕ ਸਿੰਘ ਦੀ, ਸਬਰ ਸਿਦਕ ਤੇ ਰੱਖੀ ਇਮਾਨਦਾਰੀ। ਸਬਰ ਸਿਦਕ ਤੇ ਰੱਖੀ ਇਮਾਨਦਾਰੀ।